ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੰਡੀਗੜ੍ਹ, ਜਿਹੜਾ ਮਕੌੜਾ ਪੱਤਨ ਦੇ ਨਜ਼ਦੀਕ ਹੈ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇੱਥੇ ਆਪਾਂ ਸ਼ੂਟਿੰਗ ਕਰ ਰਹੇ ਹਾਂ ਇੱਕ ਫਿਲਮ, ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ। ਇਸ ਫਿਲਮ ਵਿੱਚ ਦਰਸਾਇਆ ਗਿਆ ਹੈ ਕਿ ਜਿਸ ਤਰ੍ਹਾਂ ਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਹਨ, ਹੜ੍ਹ ਆ ਚੁੱਕੇ ਹਨ ਅਤੇ ਸਾਰੀਆਂ ਸਮਾਜ ਸੇਵੀ ਸੰਸਥਾ ਅਤੇ ਜਿੰਨੇ ਵੀ ਸਮਾਜ ਸੇਵਕ ਆ, ਉਹ ਰਾਸ਼ਨ ਲੈ ਕੇ ਉਹਨਾਂ ਤੱਕ ਪਹੁੰਚ ਕਰ ਰਹੇ ਹਨ। ਪਰ ਕੁਝ ਲੋਕ, ਸ਼ਰਾਰਤੀ ਲੋਕ ਇਹੋ ਜਿਹੇ ਹਨ ਜਿਹੜੇ ਦੂਸਰਿਆਂ ਦਾ ਵੀ ਹੱਕ ਮਾਰੀ ਜਾ ਰਹੇ ਨੇ, ਆਪਣੇ ਘਰ ਸਟੋਰ ਕਰੀ ਜਾ ਰਹੇ ਨੇ। ਰਾਸ਼ਨ ਇੰਨਾ ਕੁ ਇਕੱਠਾ ਕਰ ਲਿਆ ਕਿ ਉਹਦਾ ਸੰਦੇਸ਼ ਜਿਹੜਾ ਪੰਜਾਬ ਦੇ ਵਿੱਚ ਗਲਤ ਜਾ ਰਿਹਾ ਅਤੇ ਜਿਹੜੇ ਲੋੜਵੰਦ ਲੋਕ ਆ, ਜਿਹਨੂੰ ਲੋੜ ਆ ਵਾਕਈ, ਉਸ ਤੱਕ ਉਹ ਰਾਸ਼ਨ ਨਹੀਂ ਪਹੁੰਚ ਰਿਹਾ। ਇਸ ਫਿਲਮ ਵਿੱਚ ਦਰਸਾਇਆ ਗਿਆ ਅਤੇ ਮੈਂ ਧੰਨਵਾਦ ਕਰਦਾ ਸਾਰਾ ਪਿੰਡ ਚੰਡੀਗੜ੍ਹ ਦੇ ਲੋਕਾਂ ਦਾ, ਵਸਨੀਕਾਂ ਦਾ, ਜਿਨ੍ਹਾਂ ਸਾਡਾ ਇਸ ਫਿਲਮ ਬਣਾਉਣ ਵਿੱਚ ਬਹੁਤ ਸਹਿਯੋਗ ਕੀਤਾ। ਬਹੁਤ ਬਹੁਤ ਧੰਨਵਾਦ। ਉਸ ਪਿੰਡ ਦੇ ਵਿੱਚ ਲਵ ਜੀ, ਦੀਪਕ ਜੀ ਨੇ ਬਹੁਤ ਸਾਥ ਦਿੱਤਾ। ਇਸ ਫਿਲਮ ਵਿੱਚ ਦੀਨਾਨਗਰ ਤੋਂ ਆਪਣਾ ਰਮਨ ਕੁਮਾਰ ਜੀ, ਗੁਰਦਾਸਪੁਰ ਤੋਂ ਅਤੇ ਸਾਰੀ ਬੜੀ ਉਮਦਾ ਟੀਮ ਜਿਹੜੀ ਸਟੇਜੀ ਕਲਾਕਾਰ ਆ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਸਾਰਿਆਂ ਦਾ ਦਿਲੋਂ ਧੰਨਵਾਦ ਆ। ਇਸ ਫਿਲਮ ਨੂੰ ਜਿਹੜਾ ਵਾ ਡਾਇਰੈਕਟ ਕੀਤਾ ਵਾ ਮੇਰੇ ਪਰਮ ਮਿੱਤਰ ਅਤੇ ਬਹੁਤ ਤਜਰਬੇਕਾਰ ਡਾਇਰੈਕਟਰ ਰੌਕੀ ਸ਼ਹਿਰੀਆ ਜੀ ਨੇ। ਇਹ ਫਿਲਮ ਦੇ ਵਿੱਚ ਬਹੁਤ ਵਧੀਆ ਵਧੀਆ ਸੀਨ ਲਏ ਗਏ ਨੇ। ਹਾਂ, ਇਸ ਫਿਲਮ ਵਿੱਚ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਹੈ। ਇਹ ਫਿਲਮ ਜਲਦ ਤੁਹਾਡੇ ਰੂਬਰੂ ਕਰ ਰਹੇ ਹਾਂ YouTube channel Jstar Dhariwal ਦੇ ਉੱਤੇ ਅਤੇ Facebook page engineer JP Singh ਦੇ। ਇਹ ਫਿਲਮ ਦੇਖ ਕੇ ਤੁਸੀਂ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਅਤੇ ਇਸ ਫਿਲਮ ਨੂੰ ਦੇਖ ਕੇ ਉਹਨਾਂ ਲੋਕਾਂ ਨੂੰ ਵੀ, ਉਹਨਾਂ ਦੇ ਵੀ ਕੰਨ ਖੜਕ ਜਾਣਗੇ ਕਿ ਅਸੀਂ ਇਹ ਕੰਮ ਜੋ ਗਲਤ ਕਰ ਰਹੇ ਹਾਂ ਰਾਸ਼ਨ ਸਟੋਰ ਕਰਨ ਦਾ, ਉਹ ਨਾ ਕਰੀਏ। ਜਲਦ ਲੈ ਕੇ ਆ ਰਹੇ ਹਾਂ। ਇਸ ਫਿਲਮ ਨੂੰ ਦੇਖ ਕੇ ਤੁਸੀਂ ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰਨਾ, ਕਮੈਂਟ ਕਰਨਾ। ਆਓ ਦੇਖਦੇ ਹਾਂ ਫਿਲਮ ਦੀਆਂ ਕੁਝ ਝਲਕੀਆਂ।
ਦੇਖੋ, ਇੱਥੇ ਲਿਆ ਕੇ ਰੱਖਤਾ ਉਹਨੇ ਸਮਾਨ। ਉਹ ਯਾਰ, ਟਰਾਲੀ ਚੱਲ ਗਈ ਭਾਈ, ਉਹ ਚੱਲ ਗਈ। ਮੰਤਰੀ ਇਧਰ ਟੈਨਸ਼ਨ ਦੇਖੋ ਕੀ ਕਹਾਣੀ ਚੱਲਣ ਡਈ ਆ। ਅੱਖਾਂ ਪੜ ਗਿਆ। ਮੰਤਰੀ ਸਾਹਿਬ, ਸਭ ਨੂੰ ਰਾਸ਼ਨ ਮਿਲ ਰਿਹਾ, ਮੈਨੂੰ ਵੀ ਮਿਲੇਗਾ। ਆਹ ਦੇਖ ਭਾਈ, ਮੇਰੇ ਹੱਥ ਨੂੰ ਦੇਖ, ਥੱਲੇ ਰਾਸ਼ਨ ਵੇਖ। ਬਹੁਤ ਮਾਲ ਆਂਡੇ। ਇਧਰ ਦੇਖ ਮੇਰੇ ਹੱਥ ਨੂੰ, ਆ ਪਰਲੇ ਬੰਨੇ ਗੱਡੀ 'ਚ ਕੱਢਣ ਡਿਆ। ਜ਼ਿਆਦਾ ਨਾ ਬੋਡੀ ਨਾ ਲਾਓ, ਸਿਰਫ ਮੁੰਡੀ ਲਾਓ ਆਪਣੀ। ਪਰ ਆਹ ਦੇਖੋ, ਇਸ ਸਾਈਡ ਦੇਖੋ, ਮੇਰੇ ਸਾਈਡ ਮੰਤਰੀ ਦੇ ਰਿਹਾ, ਮੰਤਰੀ ਹੁਣ ਭਾਸ਼ਣ ਦੇਣੇ ਮੇਰੇ, ਦੇਖੋ।
ਰਘੂ ਭਾਈ, ਤੁਸੀਂ ਉੱਧਰ ਖੜੇ ਹੋ। ਹਾਂ, ਤੁਸੀਂ ਥੋੜਾ ਰੋਲਿੰਗ ਐਂਡ ਐਕਸ਼ਨ।
ਚੱਲ ਬਸ, ਇਹ ਗੁਲਾਬੀ ਤੋਂ ਬਾਅਦ ਨਾ ਗੁਲਾਬੀ ਦੇ ਇਹ ਲਫਾਫਾ ਲਾਸਟ ਬਣਾਉਣਾ ਫੜਾ। ਇਸ ਤੋਂ ਬਾਅਦ ਤੂੰ, ਹਾਂ, ਤੂੰ ਦੌੜ ਕੇ ਉੱਧਰ ਚੱਲ ਜਾਣਾ। ਚਲੋ ਮੰਤਰੀ, ਥੋੜਾ ਥੋੜਾ ਇੱਧਰ ਨੂੰ, ਥੋੜਾ ਇੱਧਰ ਨੂੰ।
ਮੈਂ ਬਸ ਇਹੀ ਕਹਿਣਾ ਚਾਹੁੰਦਾ ਜੀ, ਜੋ ਕੁਦਰਤ ਨੇ ਐਡੀ ਵੱਡੀ ਆਫਤ ਪਾਈ ਆ ਪਿੰਡ ਵਾਸੀਆਂ ਤੇ, ਤੇ ਪਿੰਡ ਵਾਸੀਆਂ ਨੂੰ ਮੈਂ ਕਹਿਣਾ ਘਬਰਾਉਣਾ ਨਹੀਂ ਤੁਸੀਂ ਬਿਲਕੁਲ।
ਦਾਨ ਦੇਣ ਆਏ ਆ, ਠੀਕ ਹੈ? ਤੇ ਇਹ ਨੇਤਾ ਵਾ, ਇਹ ਦਾਨ ਦੇਣ ਆਇਆ, ਇਹ ਸਮਾਨ ਦੇਣ ਦੇ। ਤੁਸੀਂ ਜੇ ਮੈਂ ਐਕਸ਼ਨ ਕਵਾਂਗਾ, ਤੁਸੀਂ ਕੀ ਕਰਨਾ ਵਾ? ਐਕਸ਼ਨ ਤੇ ਤੁਸੀਂ ਇਹ ਭਾਈ ਕਰਨਾ ਵਾ। ਭਾਈ ਤੁਸੀਂ ਫੜਾ, ਹਾਂ, ਤੇ ਫੜਾਉਂਦੇ ਫਿਰ ਨਾਲ ਹੀ, ਤੇ ਨਾਲ ਹੀ ਤੇਰਾ ਕੰਮ ਕੀ ਹੈ?
ਆਪਣੇ ਫੋਨ 'ਚ ਵੀਡੀਓ ਬਣਾਉਣੀ ਹੈ।
ਤੇਰਾ ਕੰਮ ਕੀ ਹੈ? ਤੂੰ ਵੀਡੀਓ ਬਣਾਇਆ ਕਰਨਾ। ਵੀਡੀਓ ਸੱਚੀ ਖੋਲ ਲਈ। ਅੱਛਾ, ਵੀਡੀਓ ਬਣਾਉਣਾ। ਭਾਈ ਥੋੜਾ ਹੱਸੋ, ਆਓ ਮਾੜਾ ਜਿਹਾ ਭਾਈ ਹੱਸੋ। ਹਾਂ, ਠੀਕ ਹੈ।
ਇਸ ਤਰ੍ਹਾਂ ਦੇ ਹੋਰ ਵਧੀਆ ਕੰਟੈਂਟ ਦੇਖਣ ਲਈ ਸਾਡਾ YouTube channel Jstar Dhariwal ਨੂੰ ਸਬਸਕ੍ਰਾਈਬ ਕਰ ਲਓ ਅਤੇ Facebook page engineer JP Singh ਨੂੰ। ਤੁਹਾਨੂੰ ਇਸ ਤਰ੍ਹਾਂ ਦੀ ਵਧੀਆ ਤੇ ਦਿਲਚਸਪ ਜਿਹੜੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ ਤੇ ਸਮਾਜ ਦੇ ਵਿੱਚ ਸੁਧਾਰ ਦੀਆਂ ਤੁਹਾਨੂੰ ਵੀਡੀਓ ਦੇਖਣ ਨੂੰ ਮਿਲਣਗੀਆਂ ਜੀ। ਧੰਨਵਾਦ।
ਜਿਹਦੇ ਵਿੱਚ ਇੱਕ ਸ਼ੂਟਿੰਗ ਹੋ ਰਹੀ ਹੈ ਕਾਮੇਡੀ ਫਿਲਮ, ਜਿਹੜੀ ਅੱਜ ਕੱਲ੍ਹ ਦੇ ਹਾਲਾਤਾਂ ਦੇ ਉੱਤੇ ਆ, ਜਿੱਦਾਂ ਹੜ੍ਹਾਂ ਦੀ ਰਾਹਤ ਸਮੱਗਰੀ ਆ, ਉਹਦੇ ਉੱਤੇ ਇੱਕ ਫਿਲਮ ਬਣਾ ਰਹੇ ਆ।
ਚਲੋ।
ਕਿ ਕੋਈ ਉਹਦਾ ਮੈਸੇਜ ਜਿੱਦਾਂ ਕਰ ਰਹੇ ਆ।
ਤੇ ਮੈਂ ਐਕਸ਼ਨ ਕਹਿਣਾ।
ਰਾਹਤ ਸਮੱਗਰੀ ਇਹਦੀ ਸ਼ੂਟਿੰਗ।
ਭਾਈ ਤੁਸੀਂ ਜਦੋਂ ਐਕਸ਼ਨ ਤੁਸੀਂ ਨਾ ਆਓ ਬੜਾ ਖੁਸ਼ੀ ਖੁਸ਼ੀ।
ਮੈਂ ਸਮਝ ਗਿਆ।
ਹਾਂ, ਤੇ ਪਿੰਡ ਵਾਲੇ ਬੰਦੇ ਕਿੱਥੇ ਕਿ ਜਨਾਨੀਆਂ ਬੜੀ ਖੜੀਆਂ ਕਿੱਥੇ? ਨਹੀਂ ਨਹੀਂ, ਚਾਹੀਦੇ ਉੱਥੇ। ਬੀਬੀ ਜੀ ਆਇਓ ਇੱਕ ਮਿੰਟ, ਆਇਓ ਇੱਕ।